ਮੇਰੀ ਮਾਂ ਕਹਿੰਦੀ ਆ, ਕਹਿੰਦੀ ਪੁੱਤ, ਕਹਿੰਦੀ ਜੇ ਆਧਾਰ ਮਿਲੂਗਾ ਖੁਸ਼ ਨਾ ਹੋਈ। ਮੈਂ ਤੈਨੂੰ ਆਪਣੀ ਗੱਲ ਲੱਗਿਆ ਦੱਸਣ ਜਿੱਥੇ ਲਿਆਉਣਾ ਤਾਂ।
ਅੱਛਾ। ਹਾਂ।
ਕਹਿੰਦੀ ਖੁਸ਼ ਨਾ ਹੋਈ।
ਹਾਂ।
ਮੈਂ ਕਾਹਤੇ ਮਾਂ?
ਹਾਂ।
ਕਹਿੰਦੀ ਤੈਂ ਬੀਹੀ ਨੂੰ ਘੁੰਮ ਕੇ ਆਉਣਾ, ਆਧਾਰ ਨੇ ਕੋਠੇ ਕੋਠੇ ਆ ਜਾਣਾ ਤੇਰੇ ਮੂਹਰੇ।
ਅੱਛਾ।
ਮੈਂ ਕਿਹਾ ਠੀਕ ਆ। ਹੋਰ ਠੱਗਾਂ ਚੋਰਾਂ ਦੇ ਚਿੱਟੇ ਕੱਪੜੇ ਨਾ ਦੇਖੀ, ਨੋਕਾਂ ਵਾਲੀਆਂ ਜੁੱਤੀਆਂ ਨਾ ਦੇਖੀ, ਉਹਨਾਂ ਪਰ ਮਾਰ ਪੈਂਦੀ ਦੇਖੀ।
ਹਾਂ।
ਮੈਂ ਕਿਹਾ ਠੀਕ ਹੈ ਫਿਰ।
ਇਹ ਤੁਹਾਡੀ ਮਾਂ ਨੇ ਕਿਹਾ।
ਹਾਂ, ਹੱਕ ਦੀ ਕਮਾਈ ਕਰਕੇ ਖਾਏਗਾ, ਰੜੇ ਮੈਦਾਨ 'ਚ ਬੈਠ ਕੇ ਖਾ ਲਈ, ਤੈਨੂੰ ਜੌ ਨਹੀਂ ਲੱਗੂਗਾ। ਕਿਸੇ ਦਾ ਦੇਣਾ ਨਾ ਭੁੱਲੀ, ਜੇ ਕਿਸੇ ਤੇ ਲੈਣੇ ਦਸ ਰੁਪਏ ਬੇਸ਼ੱਕ ਭੁੱਲੀ, ਦੇਣਾ ਨਾ ਭੁੱਲੀ, ਤੇਰੀ ਗਰਜ ਨਹੀਂ ਖੜੂਗੀ। ਦੇਖੋ ਜੀ, ਕੱਟੀ ਮੈਂ ਗਰੀਬੀ ਹੈ ਸਾਰੀ ਜ਼ਿੰਦਗੀ, ਜਾਤ ਦਾ ਮੈਂ ਝਿਊਰ ਆ, ਕੰਮ ਮੈਂ ਸਾਰੇ ਕਰੇ, ਛੱਡਿਆ ਮੈਂ ਕੋਈ ਨਹੀਂ।
ਹੂੰ। ਜੀ।
ਸਮਝਦਾ ਗੱਲ?
ਹਾਂ।
ਬੋਰ ਵੀ ਕਰ ਲਏ, ਖੇਤੀ ਦਾ ਕੰਮ ਵੀ ਮੈਂ ਸਾਰੀ ਜ਼ਿੰਦਗੀ ਕਰਦਾ ਰਿਹਾ, ਠੇਕੇ ਲੈ ਕੇ ਜੋ ਕੁਛ ਨਹੀਂ ਉਹ ਕਰਿਆ ਮੈਂ।
ਠੀਕ ਹੈ।
ਪਰ ਮੇਰੀ ਨਾ ਤਾਂ ਖੜੀ ਆ ਗੱਜ, ਨਾ ਮੈਂ ਹੋਇਆ ਅਮੀਰ, ਨਾ ਮੇਰੇ ਬਹੁਤਾ ਇਹ ਹੋਇਆ ਵੀ ਬਹੁਤ ਹੋਇਆ, ਔਰ ਮੈਂ ਸ਼ਾਂਤ ਚੀਜ਼ ਆ, ਸ਼ਾਂਤ ਕੀ ਹੈ ਮੈਨੂੰ ਮਨ ਨੂੰ ਸ਼ਾਂਤ ਕੀ ਇਹੀ ਹੈ ਵੀ ਸੱਚੇ ਪਰਮਾ ਪਾਤਸ਼ਾਹ ਤੈਂ ਹੁਣ ਆਹ ਹੁਣ ਦੇ ਡੰਗ ਤਾਂ ਦੇਤੀ ਸਾਂਝ ਨੂੰ ਵੀ ਤੂੰ ਦੇਂਗਾ, ਭਰੋਸਾ ਆਪਣਾ।
ਹੂੰ। ਠੀਕ ਹੈ। ਹੂੰ।
ਮੈਂ ਇਹ ਠੱਗੀ ਚੋਰੀ ਪਰ ਕਿਸੇ ਦੇ ਮੈਂ ਉਹਨਾਂ ਮ ਚੀਜ਼ਾਂ ਮਗਰ ਨਹੀਂ ਗਿਆ, ਮੈਂ ਆਪਣੀਆਂ ਮਾਂ ਦੀਆਂ ਗੱਲਾਂ ਪਰ।
ਮਾਤਾ ਦੀਆਂ ਗੱਲਾਂ ਤੁਹਾਨੂੰ ਚੇਤੇ ਰਹੀਆਂ। ਕੀ ਨਾਂ ਸੀ ਮਾਤਾ ਦਾ?
ਹਾਂਜੀ, ਗੁਰਨਾਮ ਕੁਰਤਾ ਜੀ।
ਅੱਛਾ, ਯਾਦ ਆ ਗਈ, ਉਹਨਾਂ ਦੀ ਸ਼ਕਲ ਸਾਹਮਣੇ ਆ ਗਈ ਅੱਖਾਂ ਦੇ।
ਹਾਂ, ਹਾਂਜੀ ਹਾਂਜੀ ਹਾਂਜੀ।
ਹੈਂ? ਅੱਛਾ, ਉਹਨੇ ਤੁਹਾਨੂੰ ਸਮਝਾਇਆ, ਪਾਠ ਪੜ੍ਹਾਇਆ।
ਹਾਂਜੀ
ਹੈਂ, ਤੁਹਾਡੀਆਂ ਅੱਖਾਂ ਭਰ ਆਈਆਂ ਮਾਂ ਦੇ ਨਾਂ 'ਤੇ।
ਹਾਂਜੀ ਹਾਂ।
ਹੈਂ, ਮਾਂ ਦੇ ਨਾਂ 'ਤੇ ਤੁਹਾਡੀਆਂ ਅੱਖਾਂ ਭਰ ਆਈਆਂ।
ਹੂੰ। ਹਾਂਜੀ ਹਾਂ।
ਸ਼ਕਲ ਮਾਂ ਦੀ ਯਾਦ ਆ ਗਈ ਤੁਹਾਨੂੰ? ਹੈਂ, ਐਨ ਅੱਖਾਂ ਸਾਹਮਣੇ ਘੁੰਮ ਗਈ।
ਆ ਗਈ ਜੀ, ਆ ਗਈ। ਬਿਲਕੁਲ ਜੀ।
ਬਹੁਤ ਪਿਆਰ ਕਰਦੀ ਸੀ।
ਬਹੁਤ ਜ਼ਿਆਦਾ।
ਹੈਂ,
ਹਾਂ, ਬਹੁਤ ਜ਼ਿਆਦਾ ਪਿਆਰ ਕਰਦੀ ਸੀ।
ਰੋਟੀ ਪਾਣੀ ਖਿਲਾਉਂਦੀ ਸੀ, ਹੈਂ, ਪਿਆਰ ਨਾਲ।
ਮੈਂ ਮੈਂ ਕਹਿੰਦਾ ਵੀ ਬੈਠ ਕੇ ਜਾਂ ਰੋਟੀ ਖਾਈ ਦੀ ਤੀ, ਨਜ਼ਾਰਾ ਆ ਜਾਂਦਾ ਤਾ। ਬਾਹਰ ਤੇ ਆ ਕੇ ਇਹਨੂੰ ਪੁੱਛਣਾ ਵੀ ਪੁੱਤ ਪਾਣੀ ਧਾਣੀ ਆਹ ਉਹਨਾਂ ਹੀ ਦੇਣਾ ਜੀ, ਜਦ ਘੜਿਆਂ 'ਚ ਪਾਣੀ ਰੱਖਦੇ ਹੁੰਦੇ ਉਹਨਾਂ ਟਾਈਮਾਂ 'ਚ, ਨਲਕੇ ਨੁਲਕੇ ਨਹੀਂ ਤੇ।
ਅੱਛਾ।
ਆਉਂਦੇ ਨੂੰ ਪਾਣੀ ਘੜੇ 'ਚੋਂ ਪਾ ਕੇ ਦੇਣਾ। ਫਿਰ ਮੇਰੀਆਂ ਭੈਣਾਂ ਹੋ ਗਈਆਂ ਤਕੜੀਆਂ, ਫਿਰ ਉਹ ਲੱਗ ਗਈਆਂ ਕਰਨ, ਆਹੀ ਆ ਕੰਮ ਉਹਨਾਂ ਨੇ ਫੜ ਲਿਆ ਭੈਣਾਂ ਨੇ।
ਕੋਈ ਨਹੀਂ, ਕੋਈ ਨਹੀਂ, ਕਰ ਲਓ ਸਾਫ਼। ਇਹ ਤਾਂ ਮਾਂ ਦਾ ਪਿਆਰ ਛਲਕਿਆ ਤੁਹਾਡੀਆਂ ਅੱਖਾਂ 'ਚ।
ਹਾਂਜੀ ਹਾਂ।
ਹੈਂ, ਮੈਂ ਅੰਦਾਜ਼ਾ ਲਗਾ ਸਕਦਾ ਵੀ ਮਾਂ ਸਾਡੀ ਵੀ ਚਲ ਗਈ।
ਹਾਂ ਹਾਂ। ਹਾਂ। ਹਾਂਜੀ।
ਹੈਂ, ਅਸੀਂ ਵੀ ਦਿਨ ਰਾਤ ਉਹਨੂੰ ਯਾਦ ਕਰਦੇ ਰਹਿੰਦੇ ਹਾਂ।
ਠੀਕ ਹੈ ਜੀ।
ਹੈਂ, ਪਰ ਮਾਂ ਤਾਂ ਮਾਂ ਹੀ ਹੁੰਦੀ ਹੈ।
ਬਿਲਕੁਲ ਜੀ, ਮਾਂ ਰੱਬ ਦਾ ਨਾਂ ਕਹਿੰਦੇ ਨਹੀਂ ਆ, ਮਾਂ ਵੀ ਰੱਬ ਵਰਗੀ ਹੁੰਦੀ ਹੈ ਜੀ।
ਹਾਂ, ਰੱਬੇ ਹੁੰਦੀ ਹੈ।
ਹਾਂ, ਰੱਬੇ ਹੁੰਦੀ ਹੈ।
ਆ ਜਿਹੜੀ ਇੰਨਾ ਕਰਦੀ ਹੈ ਬੱਚੇ ਦਾ ਲਾਡ।
ਹਾਂ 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 ਹਾਂ।
ਹੈਂ, ਕਈ ਜਿਹੜੇ ਆ ਫਿਰ ਜਦ ਛੋਟੇ ਹੁੰਦੇ ਤਾਂ ਮਾਂ ਦੇ ਨਾਲ ਚੰਬੜਦੇ ਵੀ ਹੈ, ਲਾਡ ਵੀ ਲੈ ਲੈਂਦੇ, ਸਭ ਕੁਝ ਕਰ ਲੈਂਦੇ ਹੈ, ਅਤੇ ਆਪਣਾ ਜਿਹੜਾ ਹੈ ਉਹ ਗਿੱਲਾ ਸੁੱਕਾ ਮਾਂ ਨਹੀਂ ਦੇਖਦੀ ਹੈ ਨਾ, ਬੱਚੇ ਦਾ ਪੂਰਾ ਕਰਦੀ ਹੈ।
ਹੂੰ। ਸਭ ਕੁਝ ਕਰਦੇ, ਹਾਂਜੀ ਹਾਂਜੀ। ਹੂੰ। ਹਾਂ ਨਾ, ਉਹ ਤਾਂ ਦੇਖੋ ਜੀ, ਮਾਂ ਦੇ ਜਿਹੜੀ ਮਾਂ ਦਾ ਦੇਣ ਨਹੀਂ ਬੰਦਾ ਦੇ ਸਕਦਾ, ਸਾਰੀ ਜ਼ਿੰਦਗੀ ਜ਼ੋਰ ਲਾ ਲਵੇ ਚਾਹੇ,
ਹਾਂ, ਨਹੀਂ ਦੇ ਸਕਦਾ।
ਜੋ ਦੇਣ ਨਹੀਂ ਦੇ ਸਕਦਾ। ਬੰਦੇ ਨੇ ਲੈਟਰਿਨ ਕਰ ਲਈ, ਨਿਆਣੇ ਨੇ ਲੈਟਰਿਨ ਕਰ ਲਈ, ਮਾਂ ਖਾਂਦੀ ਆ ਰੋਟੀ, ਮਾਂ ਨੇ ਰੋਟੀ ਖਾਂਦੀ ਖਾਂਦੀ ਨੇ ਗਲਾਸ ਉੱਪਰ ਰੋਟੀ ਰੱਖ ਕੇ ਪਹਿਲਾਂ ਮੁੰਡਾ ਨਿਆਣਾ ਸਾਂਭਣਾ ਆਪਣਾ।
ਹਾਂ ਹਾਂ ਹਾਂ
ਰੋਟੀ 'ਤੇ ਚਾਹੇ ਮੱਖੀਆਂ ਬੈਠ ਜਾਣ, ਕੁਛ ਹੋ ਜਾ, ਕੁਛ ਨਾ ਹੋ ਜਾ, ਇਹ ਤੇ ਉੱਪਰ ਨੂੰ ਤਾਂ ਬੰਦੇ ਨੂੰ ਕੁਛ ਨਹੀਂ, ਅੰਨ ਤੇ ਉੱਪਰ ਨੂੰ ਤਾਂ ਕੋਈ ਚੀਜ਼ ਨਹੀਂ ਹੁੰਦੀ ਨਾ।
ਹਾਂ,
ਉਹਨੇ ਪਹਿਲਾਂ ਆਪਣਾ ਨਿਆਣਾ ਸਾਂਭਣਾ, ਉਹਨੂੰ ਸਾਫ਼ ਕਰਕੇ ਫਿਰ ਰੋਟੀ ਖਾਣੀ ਆ। ਕਿਹੜਾ ਦੇ ਦੂ ਲੇਖਾ ਮਾਂ ਦਾ?
ਨਹੀਂ ਦੇ ਸਕਦਾ, ਨਹੀਂ ਦੇ ਸਕਦਾ।
ਦੇ ਦੂ? ਬਸ ਫਿਰ।
ਅੱਛਾ, ਉਹੀ ਬੱਚਾ ਕਈ ਵਾਰ ਅਸੀਂ ਦੇਖਦੇ ਹਾਂ ਬਾਪੂ ਵੀ ਜਿਹੜੀ ਤੁਸੀਂ ਉਦਾਹਰਣ ਦਿੱਤੀ ਵੀ ਬੱਚੇ ਨੇ ਲੈਟਰਿੰਗ ਕਰਤੀ ਅਤੇ ਮਾਂ ਜਿਹੜੀ ਹੈ ਉਹ ਰੋਟੀ ਛੱਡ ਕੇ ਉਹਨੂੰ ਸਾਫ਼ ਕਰਦੀ ਹੈ ਪਹਿਲਾਂ, ਪਰੰਤੂ ਕਈ ਵਾਰੀ ਅਸੀਂ ਦੇਖਦੇ ਹਾਂ ਸਮਾਜ ਦੇ ਵਿੱਚ ਬੜਾ ਦੁੱਖ ਹੁੰਦਾ ਹੈ, ਔਰ ਉਹੀ ਮਾਂ ਨੂੰ ਰੋਟੀ ਦੇਣ ਤੋਂ ਰੋਟੀ ਨਹੀਂ ਦੇ ਪਾਉਂਦੇ ਬੱਚੇ।
ਹਾਂਜੀ ਹਾਂਜੀ ਹਾਂਜੀ। ਹਾਂ, ਮੈਂ ਦੇਖਿਆ ਜੀ ਚਾਂਸ ਇਹ। ਹਾਂਜੀ ਹਾਂਜੀ ਹਾਂਜੀ। ਹਾਂ, ਹੁੰਦਾ ਬਹੁਤ ਬੰਦੇ ਆ ਜੀ ਇਹ ਬੰਦੇ ਜੀ, ਸਾਰੇ ਤਰ੍ਹਾਂ ਦੇ ਹੁੰਦੇ ਆ ਦੁਨੀਆ।
ਉਹੀ ਤੁਹਾਡੇ ਵਾਲੀ ਗੱਲ ਵੀ ਸਾਰੇ ਯੁੱਗ ਇਕੱਠੇ ਚੱਲਦੇ ਆ,
ਹਾਂ, ਸਾਰੇ ਤਰ੍ਹਾਂ ਦੇ ਬੰਦੇ ਹੁੰਦੇ ਆ ਜੀ, ਇੱਕ ਤਰ੍ਹਾਂ ਦੇ ਬੰਦੇ ਨਹੀਂ।
ਸਤਯੁਗ ਵੀ ਚੱਲਦਾ, ਕਲਯੁੱਗ ਵੀ ਚੱਲਦਾ, ਤ੍ਰੇਤਾ ਵੀ ਚੱਲਦਾ, ਦੁਆਪਰ ਵੀ ਚੱਲਦਾ।
ਸ ਹਾਂਜੀ, ਸਾਰੇ ਚੱਲਦੇ ਆ, ਇਕੱਠੇ ਚੱਲਦੇ ਆ ਜੀ। ਜਾਣੀ ਬੰਦਿਆਂ ਦੀ ਘਾਟ ਵਾਧ ਹੁੰਦੀ ਆ ਉਹਨਾਂ 'ਚ। ਹੁਣ ਸਤਯੁਗੀ ਬੰਦੇ ਬਹੁਤ ਘੱਟ ਹੈ, ਬਹੁਤ ਜ਼ਿਆਦਾ ਘੱਟ ਹੈ।
ਹਾਂ। ਲ ਲਓ ਜੀ ਸਰੋਤਿਓ, ਬਾਪੂ ਗਿਆਨ ਸਿੰਘ ਜੀ ਨੇ ਆਪਣੀ ਮਾਤਾ ਨੂੰ ਯਾਦ ਕਰਿਆ। ਕੀ ਨਾਂ ਦੱਸਿਆ ਮਾਤਾ ਦਾ?
ਗੁਰਨਾਮ ਕੌਰ ਹੈ।
ਗੁਰਨਾਮ ਕੌਰ ਜੀ ਨੂੰ ਯਾਦ ਕਰਿਆ, ਉਹ ਕਿੱਦਾਂ ਰੋਟੀ ਖਿਲਾਉਂਦੀ ਸੀ ਯਾਦ ਆ ਗਿਆ।
ਹਾਂ,
ਔਰ ਬਾਪੂ ਜੀ ਨੇ ਇੱਕ ਗੱਲ ਕਹੀ ਹੈ ਵੀ ਦੇਣਾ ਮਾਂ ਦਾ ਤਾਂ ਦੇ ਹੀ ਨਹੀਂ ਸਕਦਾ ਬੰਦਾ, ਭਾਵੇਂ ਕੁਛ ਕਰ ਲਵੇ।
ਨਾ ਨਾ।
ਤਾਂ ਜ਼ਰੂਰ ਕਰਿਓ ਕਮੈਂਟ ਔਰ ਆਪਣੀ ਮਾਂ ਦਾ ਨਾਂ ਕਮੈਂਟਾਂ ਵਿੱਚ ਜ਼ਰੂਰ ਲਿਖਿਓ। ਹਾਂਜੀ, ਔਰ ਗਿਆਨ ਸਿੰਘ ਜੀ ਦੇ ਅੱਖਾਂ ਛਲਕਾਈਆਂ ਮਾਂ ਨੂੰ ਯਾਦ ਕਰਦੇ ਹੋਏ। ਮਾਂ ਦੀ ਰੂਹ ਵੀ ਖੁਸ਼ ਹੁੰਦੀ ਹੋਣੀ ਵੀ ਮੇਰਾ ਪੁੱਤ ਮੈਨੂੰ ਯਾਦ ਕਰਕੇ ਰੋ ਪਿਆ ਅੱਜ, ਹੈ ਨਾ?
ਹਾਂ ਜੀ, ਹਾਂ ਹਾਂ ਹਾਂ, ਬਿਲਕੁਲ।
ਹੈਂ, ਚਲੋ ਬਹੁਤ ਚੰਗਾ ਲੱਗਿਆ ਬਾਪੂ ਜੀ ਤੁਹਾਡੇ ਕੋਲ ਆਏ ਅਸੀਂ।
ਹਾਂਜੀ,
ਤੁਹਾਨੂੰ ਕਿੱਦਾਂ ਦਾ ਲੱਗਿਆ ਗੱਲਬਾਤ ਕਰੀ?
ਮੈਨੂੰ ਬਹੁਤ ਸੋਹਣਾ ਲੱਗਿਆ ਜੀ। ਤੁਸੀਂ ਮੇਰੇ ਤੇ ਮੇਰੇ ਮਨ ਦੀ ਅੰਦਰ ਤੇ ਔਕ ਹੋ ਗਈ ਜਦ ਤੁਸੀਂ ਮੇਰੀ ਮਾਂ ਯਾਦ ਕਰਾਤੀ ਨਾ ਗੱਲਾਂ ਕਰਕੇ।
ਹੈਂ? ਹਾਂ। ਆਏ ਹਾਏ ਹਾਏ ਹਾਏ।
ਮੈਨੂੰ ਬਹੁਤ ਚੰਗੀ ਲੱਗੀ ਹੈ ਗੱਲ ਤੁਹਾਡੀ। ਹਾਂ ਹਾਂ,
ਹਾਂ, ਦੇਖੋ ਖਜ਼ਾਨਾ ਹੈ ਮਾਂ।
ਬਿਲਕੁਲ ਜੀ, ਬਿਲਕੁਲ।
ਹੈਂ, ਦੇਖੋ ਯਾਦ ਕਰਕੇ ਕਿੱਦਾਂ ਦਿਲ ਅੰਦਰ ਤੱਕ ਹੋ ਗਿਆ।
ਦੇਖੋ ਜੀ, ਬੱਚਾ ਬਾਹਰ ਚਲੇ ਜਾਂਦਾ, ਆਪਾਂ ਬਾਹਰਲੇ ਮੁਲਕ ਨੂੰ ਭੇਜਦੇ ਹਾਂ, ਭੇਜਤਾ,
ਹਾਂ। ਹੂੰ
ਹਰੇਕ ਬੰਦਾ ਪੁੱਛੋ ਤੇਰੀ ਕਿਆ ਕਿੰਨੀ ਕੁ ਸੈਲਰੀ ਆ, ਉਹ ਤੇਰਾ ਕਿਆ ਕੁਛ ਆ, ਤੇਰਾ ਕਿਆ ਕੰਮ ਆ, ਪੁੱਛੂਗਾ।
ਹੂੰ।
ਇੱਕ ਸਿਰਫ ਮਾਂ ਹੈ ਜਿਹੜੀ ਪੁੱਛੂਗੀ, ਪੁੱਤ ਰੋਟੀ ਵੀ ਖਾ ਲਈ?
ਹਾਏ ਹਾਏ ਹਾਏ, ਹਾਂ।
ਉਹ ਆ ਇੱਕ ਜਿਹੜੀ ਪੁੱਛੂਗੀ ਪੁੱਤ ਨੇ ਰੋਟੀ ਵੀ ਖਾ ਲਈ ਕਿ ਨਹੀਂ।
ਹੂੰ।
ਹਾਂ, ਉਹ ਹੈ।
ਬਾਕੀ ਸਾਰੇ ਪੁੱਛੂਗੇ ਵੀ ਕਿੰਨੇ ਪੈਸੇ ਕਮਾਉਂਦਾ, ਕਿਆ ਕੰਮ ਕਰਦਾ।
ਹਾਂ, ਕਿਆ ਕੰਮ ਕਰਦਾ, ਕਿੰਨਾ ਕੁ ਤੇਰਾ ਕਿਆ ਉਹ ਆ, ਸਭ ਇਹ ਪੁੱਛਣਗੇ। ਮਾਂ ਪੁੱਛੂਗੀ ਇੱਕ ਵੀ ਪੁੱਤ ਤਾਂ ਰੋਟੀ ਵੀ ਖਾ ਲਈ ਕਿ ਨਹੀਂ।
ਅੱਛਾ, ਹੋਰ ਨਹੀਂ ਕੋਈ ਪੁੱਛੂਗਾ ਹੈਂ?
ਨਾ ਨਾ ਜੀ ਨਾ।
ਲਓ ਜੀ, ਕਰਿਓ ਕਮੈਂਟ ਇਸ ਗੱਲ ਤੇ। ਮੈਂ ਤਾਂ ਪੂਰੀ ਤਰ੍ਹਾਂ ਸਹਿਮਤ ਹਾਂ ਵੀ ਰੋਟੀ ਖਾਧੀ ਕਿ ਨਹੀਂ, ਕਿਉਂਕਿ ਮੈਨੂੰ ਬਾਪੂ ਯਾਦ ਆ ਵੀ ਮੈਂ ਨਾ ਅ, ਸਾਡੇ ਘਰਾਂ ਰੋਟੀ ਜਦ ਪੱਕਦੀ ਸੀ ਨਾ, ਮਾਂ ਦੀ ਸਭ ਤੋਂ ਪਹਿਲਾਂ ਪੱਕਦੀ ਸੀ ਰੋਟੀ।
ਹਾਂਜੀ ਹਾਂਜੀ।
ਅਤੇ ਮਾਤਾ ਜੀ ਦੀ ਰੋਟੀ ਜਦੋਂ ਮੈਂ ਲੈ ਕੇ ਜਾਣੀ, ਘਰਦਿਆਂ ਨੇ ਕਹਿਣਾ ਵੀ ਜਾਓ ਵੀ ਮੰਮਾ ਨੂੰ ਰੋਟੀ ਦੇ ਦਿਓ ਪਹਿਲਾਂ।
ਹਾਂਜੀ ਹਾਂਜੀ ਹਾਂਜੀ।
ਅਤੇ ਮੈਂ ਜਦੋਂ ਰੋਟੀ ਪਾ ਕੇ ਪਲੇਟ 'ਚ ਲੈ ਕੇ ਮਾਤਾ ਜੀ ਕੋਲ ਜਾਣਾ, ਅਤੇ ਮੈਂ ਉਹਨਾਂ ਨੂੰ ਕਹਿਣਾ, ਮਾਤਾ ਜੀ ਉੱਠੋ ਰੋਟੀ ਖਾ ਲਓ।
ਹਾਂਜੀ ਹਾਂਜੀ।
ਤਾਂ ਜਦੋਂ ਮੈਂ ਰੋਟੀ ਖਿਲਾਉਣੀ, ਉਹਨਾਂ ਨੂੰ ਬਿਠਾਉਣਾ, ਉਹਨਾਂ ਨੇ ਰੋਟੀ ਦੇਖਣੀ, ਕੋਲ ਮੈਂ ਰੱਖ ਦੇਣੀ, ਉਹਨਾਂ ਨੇ ਮੇਰੀ ਅੱਖ 'ਚ ਅੱਖ ਪਾ ਕੇ ਪਹਿਲਾਂ ਕਹਿਣਾ, ਤੁਸੀਂ ਖਾ ਲਓ, ਵੀ ਆਹ ਜਿਹੜੀ ਤੁਸੀਂ ਲੈ ਆਓ ਨਾ, ਇਹ ਤੁਸੀਂ ਖਾ ਲਓ, ਮੈਂ ਮੈਂ ਫਿਰ ਖਾ ਲੂੰਗੀ।
ਹਾਂ ਹਾਂ ਹਾਂ, ਮੈਂ ਬਾਅਦ ਚ ਖਾ ਲੂੰਗਾ।
ਮੈਂ ਕਹਿੰਦਾ, ਮਾਤਾ ਜੀ ਕੋਈ ਨਹੀਂ ਮੈਂ ਖਾ ਲੂੰਗਾ, ਵੀ ਤੁਸੀਂ ਲਓ ਵੀ ਮੇਰੀ ਵੀ ਆਉਂਦੀ ਹੈ।
ਹਾਂ
ਅਤੇ ਉਹਨਾਂ ਨੇ ਇੱਕ ਵਾਰੀ ਮੈਨੂੰ ਜ਼ਰੂਰ ਕਹਿਣਾ ਵੀ ਤੂੰ ਖਾ ਲੈ ਪੁੱਤ ਪਹਿਲਾਂ।
ਹਾਂ ਹਾਂ ਹਾਂ, ਠੀਕ ਹੈ, ਕਹਿੰਦੀ ਆ ਮਾਂ ਇਹ ਕਹੂਗੀ।
ਹੈਂ, ਇਹ ਗੱਲ ਮਾਂ ਹੀ ਕਹੂਗੀ, ਹੈ ਨਾ?
ਅਸੀਂ ਮਾਂ ਦੀ ਔਰ ਬਾਪ ਦੀ ਬਹੁਤ ਸੇਵਾ ਕਰੀ ਆ, ਜਿੰਨੀ ਕਹਿ ਲਾ ਰੱਜ ਕੇ ਕਰੀ ਆ।
ਅੱਛਾ। ਹਾਏ ਹਾਏ, ਸਲਾਮ ਹੈ ਤੁਹਾਨੂੰ।
ਹੁਣ ਤਿੰਨ ਪੌਣੇ ਤਿੰਨ ਮਹੀਨੇ ਹੋ ਗਏ, ਹੁਣ ਮੇਰੇ ਤੇ ਕੰਮ ਨਹੀਂ ਹੁੰਦਾ। ਹੁਣ ਮੇਰੀਆਂ ਬਾਹਾਂ ਮੋਢੇ ਵੀ ਖੜੇ ਆ, ਗੋਡੇ ਤਾਂ ਖੜੇ ਹੀ ਤੇ।
ਹਾਂ। ਅੱਛਾ।
ਦਵਾਈਆਂ ਦੂਆਂ ਖਾਨਾ, ਨਿਆਣਿਆਂ ਨੇ ਲਾਏ ਆ ਪੈਸੇ ਬਹੁਤ, ਨੂੰਹਾਂ ਮੇਰੀਆਂ ਆਈਆਂ ਜੀਆਂ।
ਚਲੋ। ਹੂੰ।
ਰੋਟੀ ਤਵਾ ਧੋਣਾ ਜਦ ਕਹਿ ਦੇਣਾ, ਪਾਪਾ ਜੀ ਹੱਥ ਧੋ ਲਓ, ਰੋਟੀ ਖਾ ਲਓ।
ਜੇ ਦੇਖੋ ਨਾ, ਤੁਸੀਂ ਕੀਤੀ ਹੈ ਆਪਣੇ ਮਾਂ ਬਾਪ ਦੀ, ਪਹਿਲਾਂ ਤੁਸੀਂ ਗੱਲ ਇਹੀ ਮੁਕਾਈ ਹੈ ਵੀ ਅਸੀਂ ਆਪਣੇ ਮਾਂ ਬਾਪ ਦੀ ਮੈਂ ਵੀ ਪੂਰੀ ਤਨਦੇਹੀ ਨਾਲ ਰੱਜ ਕੇ ਸੇਵਾ ਕਰੀ ਹੈ, ਅਤੇ ਉੱਦਾਂ ਦਾ ਹੀ ਤੁਹਾਨੂੰ ਮਿਲ ਰਿਹਾ।
ਹਾਂਜੀ ਹਾਂਜੀ। ਹਾਂ
ਤੁਹਾਡੀ ਪਹਿਲੇ ਵਾਲੀ ਗੱਲ 'ਤੇ ਫੁੱਲ ਚੜ੍ਹ ਚੜ੍ਹ ਗਏ ਵੀ ਜੋ ਬੀਜੋਗੇ ਉਹੀ ਵੱਢੂਗੇ।
ਹਾਂਜੀ। ਹਾਂ, ਵੱਢੂਗੇ। ਹਾਂ ਬਿਲਕੁਲ ਜੀ।
ਹੈਂ।
ਹੁਣ ਕਈ ਬੰਦੇ ਸਾਡੇ ਪਿੰਡ ਚ ਇਹੋ ਜਿਹੇ ਵੀ ਇੱਥੇ, ਮੈਂ ਨਾਂ ਤਾਂ ਨਹੀਂ ਲੈਣਾ,
ਹਾਂ
ਛੱਡ ਕੇ ਆਏ ਆ ਆਪਣੇ ਮਾਂ ਬਾਪਾਂ ਨੂੰ, ਬਾਰੇ ਬਾਪ ਨੂੰ।
ਹਾਂ, ਬਥੇਰੇ ਟੱਕਰਦੇ ਦਿਖਦੇ ਹਾਂ ਆਪਾਂ ਸਮਾਜ 'ਚ, ਦੇਖਦੇ ਹੀ ਹਾਂ।
ਹਾਂ ਹੈਗੇ ਨੇ।
ਇਹ ਸਾਡਾ ਵੀਡੀਓ ਵੀ ਘੁੰਮਣਾ, ਸਾਰੇ ਪਾਸੇ ਘੁੰਮਣਾ।
ਹਾਂ ਹੈਗੇ ਨੇ। ਹਾਂਜੀ ਹਾਂਜੀ ਹਾਂਜੀ
ਹਾਂਜੀ, ਬਥੇਰਿਆਂ ਤੱਕ ਘੁੰਮਣਾ। ਜਿਹੜੇ ਤਾਂ ਮਾਂ ਬਾਪ ਦੇ ਪੱਕੇ ਪੁਜਾਰੀ ਹੈ, ਸੇਵਾ ਕਰਨ ਵਾਲੇ ਹੈ, ਉਹਨਾਂ ਨੇ ਥੱਲੇ ਕਮੈਂਟ ਵੀ ਕਰਨੇ ਹੈ।
ਹਾਂ ਹਾਂਜੀ ਹਾਂਜੀ।
ਔਰ ਮੈਨੂੰ ਇਸ ਗੱਲ ਦਾ ਵੀ ਪਤਾ ਹੈ, ਇਹ ਉਹਨਾਂ ਤੱਕ ਵੀ ਪਹੁੰਚਣਾ ਜਿਨ੍ਹਾਂ ਦਾ ਤੁਸੀਂ ਕਿਹਾ ਵੀ ਨਾਂ ਨਹੀਂ ਲੈਣਾ ਚਾਹੁੰਦਾ ਮੈਂ, ਤਾਂ ਜਾਂ ਜਿਹੜੇ ਸਮਾਜ 'ਚ ਹੈਗੇ ਨੇ ਜਿਨ੍ਹਾਂ ਦਾ ਨਾਂ ਮੈਂ ਵੀ ਨਹੀਂ ਲੈਣਾ ਚਾਹੁੰਦਾ, ਜਾਂ ਹੈਗੇ ਨੇ ਹੈਗੇ ਨੇ ਪਰ ਉਹ ਉਹਨਾਂ ਉਹਨਾਂ ਦੀਆਂ ਨਜ਼ਰਾਂ ਸਾਹਮਣੇ ਵੀ ਇਹ ਵੀਡੀਓ ਘੁੰਮਣਾ ਹੈ।
ਹਾਂ ਹਾਂ ਹਾਂਜੀ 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 ਹੈਗੇ ਆ।
ਔਰ ਇਹੋ ਜਿਹੀ ਗੱਲ ਵੀ ਕਈ ਤਾਂ ਕਰ ਦਿੰਦੇ ਨੇ, ਲਿਖ ਦਿੰਦੇ ਨੇ ਵੀ ਕਈ ਵਾਰੀ ਕਹਿੰਦੇ ਇੱਕ ਪੋਸਟ ਸੀਗੀ ਕੋਈ ਕਿਤੇ, ਉੱਥੇ ਥੱਲੇ ਲਿਖਤਾ ਕਿਸੇ ਨੇ, ਕਹਿੰਦਾ ਮਾਂ ਬਾਪ ਦਾ ਵੀ ਕਸੂਰ ਹੁੰਦਾ।
ਘੁੰਮਣਾ ਜੀ। ਹੂੰ,
ਮੈਂ ਉਹਦਾ ਜਵਾਬ ਦਿੱਤਾ, ਮੈਂ ਕਿਹਾ ਉਹੀ ਤੁਹਾਡੇ ਵਾਲੀ ਗੱਲ ਵੀ ਜਦੋਂ ਤੂੰ ਛੋਟਾ ਹੁੰਦਾ ਲੈਟਰਿਨ ਕਰ ਦਿੰਦਾ ਸੀਗਾ ਅਤੇ ਮਾਂ ਨੇ ਤੈਨੂੰ ਸਾਫ਼ ਕਰਿਆ ਆਪਣੀ ਰੋਟੀ ਛੱਡ ਕੇ, ਹੈਂ, ਤੈਨੂੰ ਚੁੰਮਿਆ ਚੱਟਿਆ, ਗਲ ਨਾਲ ਲਾਇਆ, ਨਵਾਇਆ ਧਵਾਇਆ, ਟਿੱਕੇ ਲਾਏ, ਤੈਨੂੰ ਪਿਆਰ ਕਰਿਆ, ਤੇਰੇ ਸਿਰ 'ਤੇ ਹੱਥ ਫੇਰਿਆ, ਹੈਂ, ਤੇਰੇ ਲਈ ਦੁਆਵਾਂ ਕਰੀਆਂ, ਤੈਨੂੰ ਬੁਖਾਰ ਚੜ੍ਹਦਾ ਸੀ ਤਾਂ ਕਿੰਨੀ ਪਰੇਸ਼ਾਨ ਹੁੰਦੀ ਸੀ।
ਹਾਂ ਹੂੰ, ਹਾਂ ਹਾਂ ਹੂੰ, ਹਾਂਜੀ ਠੀਕ ਹਾਂਜੀ। ਹਾਂ ਹਾਂਜੀ ਹਾਂਜੀ। ਹਾਂ,
ਵੀ ਇਹਨਾਂ ਗੱਲਾਂ ਨੂੰ ਇੱਕ ਪਾਸੇ ਕਰ ਲੈ ਤੂੰ, ਇਹ ਇਹਨਾਂ ਦਾ ਹੀ ਕਰਜ਼ਾ ਨਹੀਂ ਲਾਹ ਸਕਦਾ ਸਾਰੀ ਉਮਰ, ਬਾਕੀ ਤਾਂ ਗੱਲਾਂ ਬਾਅਦ ਦੀਆਂ ਰਹੀਆਂ।
ਨਹੀਂ ਲਾ ਸਕਦਾ। ਬਿਲਕੁਲ ਜੀ,
ਜ਼ਮੀਨ ਜਾਇਦਾਦ ਲੈਣਾ ਦੇਣਾ ਉਹ ਤਾਂ ਗੱਲਾਂ ਹੀ ਕੁਛ ਹੋਰ ਹੈ।
ਬਹੁਤ ਹੈ ਫਰਕ।
ਹੈਂ, ਜਦ ਤੈਨੂੰ ਪਤਾ ਨਹੀਂ ਸੀ, ਪਾਸਾ ਨਹੀਂ ਸੀ ਲੈਣ ਜੋਗਾ, ਛੇ ਮਹੀਨੇ ਦਾ ਬੱਚਾ ਨਾ ਪਾਸਾ ਲੈ ਸਕਦਾ, ਜਦ ਮਾਂ ਉਹਨੂੰ ਸਾਂਭਦੀ ਕਿ ਨਹੀਂ, ਉਸੇ ਗੱਲ ਦਾ ਕਰਜ਼ਾ ਨਹੀਂ ਦੇ ਸਕਦੇ ਤੁਸੀਂ।
ਹਾਂ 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 ਹਾਂ, ਨਹੀਂ ਦੇ ਸਕਦਾ।
ਚਲੋ, ਬਹੁਤ ਚੰਗਾ ਲੱਗਿਆ ਜੀ ਮਿਲ ਕੇ ਤੁਹਾਡੇ ਨਾਲ। ਔਰ ਇਹ ਸਾਡੇ ਜਿਹੜੇ ਵੀਡੀਓ ਨੂੰ ਦੇਖਣਗੇ, ਦੂਰ ਦੂਰ ਤੱਕ ਇਹ ਵੀਡੀਓ ਜਾਂਦਾ ਹੈ, ਸਾਰੇ ਪੰਜਾਬ 'ਚ ਘੁੰਮੂਗਾ, ਬਥੇਰਿਆਂ ਨੂੰ ਆਪਣੀ ਮਾਂ ਯਾਦ ਆਣੀ ਹੈ ਔਰ ਉਹਨਾਂ ਨੇ ਥੱਲੇ ਕਮੈਂਟ ਕਰਨੇ।
ਹਾਂਜੀ। ਹਾਂਜੀ। ਹਾਂਜੀ।
ਸਰੋਤੇ, ਆਪਣੀ ਮਾਂ ਦਾ ਨਾਂ ਜ਼ਰੂਰ ਲਿਖਿਓ। ਬਾਪੂ ਜੀ ਦੀਆਂ ਗੱਲਾਂ ਤੁਸੀਂ ਸੁਣ ਲਈਆਂ ਔਰ ਮੈਨੂੰ ਪਤਾ ਬਹੁਤ ਬੈਠੇ ਨੇ, ਬਹੁਤ ਬੈਠੇ ਨੇ, ਹਾਂਜੀ, ਬਹੁਤੇ ਬੈਠੇ ਨੇ ਆਪਣੀ ਮਾਵਾਂ ਨੂੰ ਪਿਆਰ ਕਰਨ ਵਾਲੇ, ਬਹੁਤ ਜ਼ਿਆਦਾ ਨੇ। ਅਸੀਂ ਕਈ ਵਾਰੀ ਕਹਿੰਦੇ ਨੇ ਜੀ ਘਟ ਗਿਆ, ਘਟਿਆ ਕੁਛ ਨਹੀਂ ਹੈ, ਬਥੇਰੇ ਬੈਠੇ ਨੇ, ਢੇਰਾਂ ਦੇ ਢੇਰ ਬੈਠੇ ਨੇ ਆਪਣੀਆਂ ਮਾਵਾਂ ਨੂੰ ਐਨ ਪਿਆਰ ਕਰਨ ਵਾਲੇ, ਸਾਡੀ ਤਰ੍ਹਾਂ, ਤੁਹਾਡੀ ਤਰ੍ਹਾਂ, ਹਨਾ।
ਹਾਂਜੀ ਹਾਂਜੀ। ਹਾਂਜੀ। ਬਹੁਤ ਹੈ ਜੀ। ਹਾਂਜੀ ਹਾਂਜੀ।
ਕੁਛ ਥੋੜ੍ਹੇ ਜਿਹੇ ਹੈਗੇ ਨੇ, ਉਹ ਉਹਨਾਂ ਦੀ ਗਿਣਤੀ ਬਹੁਤ ਘੱਟ ਹੈ, ਬਹੁਤੇ ਬਹੁਤੇ ਚੰਗੇ ਨੇ,
ਬਿਲਕੁਲ ਜੀ ਬਿਲਕੁਲ। ਘੱਟ ਹੈ ਜੀ, ਹਾਂ। ਔਕਣਾ ਜੀ, ਜਿੱਕਣਾ ਜੁੱਗਾਂ ਦੀ ਆਪਾਂ ਗੱਲ ਕਰਦੇ ਤੇ ਔਕਣ ਘੱਟ ਘੱਟ ਬੰਦੇ ਆ ਉਹ।
ਹਾਂ, ਘੱਟ। ਚਲੋ, ਅਸੀਂ ਗੱਲ ਕਰਦੇ ਹਾਂ ਵੀ ਜਿਹੜੇ ਹੈਗੇ ਨੇ, ਹਨਾ, ਆਪਣੀ ਆਪਣੀ ਮਾਂ ਦਾ ਨਾਮ ਵੀ ਲਿਖਣਗੇ।
ਹਾਂ ਹਾਂ। ਹਾਂ ਹਾਂ।
ਚਲੋ ਅੱਛਾ ਜੀ, ਧਿਆਨ ਰੱਖੋ ਆਪਣਾ ਸਿਹਤ ਦਾ। ਹਾਂਜੀ, ਮਜ਼ਾ ਆ ਗਿਆ ਜੀ ਮਿਲ ਕੇ ਤੁਹਾਨੂੰ।
ਠੀਕ।
ਇਹਨਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ ਜਿਹੜੇ ਜਿਹੜੇ ਦੇਖ ਰਹੇ ਨੇ ਵੀਡੀਓ, ਕੋਈ ਗੱਲ ਕਰਨੀ ਚਾਹੁੰਦੇ ਉਹਨਾਂ ਨਾਲ ਤੁਸੀਂ ਕਰੋ।
ਨਹੀਂ ਜੀ, ਮੈਂ ਇਹਨਾਂ ਨੂੰ, ਮੇਰੇ ਤੇ ਸਾਰੇ ਹੀ ਉਹ ਆ ਜੀ, ਮੈਂ ਕਿਸੇ ਨੂੰ ਕਿਆ ਸੁਝਾਅ ਦੇ ਸਕਦਾ। ਮੇਰੇ ਨਾਲ ਸਾਰੇ ਹੀ ਬੰਦੇ ਚੰਗੇ ਹੈ ਜਿਹੜੇ ਦੇਖਣ ਵਾਲੇ।
<laughs> ਦੇਖੋ ਜੀ, ਬਾਪੂ ਜੀ ਨੇ ਗੱਲ ਸਿਰੇ ਲਾਤੀ ਹੈ ਵੀ ਮੇਰੇ ਨਾਲੋਂ ਸਾਰੇ ਚੰਗੇ ਨੇ, ਇਹ ਮੰਨ ਕੇ ਚੱਲਣਾ ਚਾਹੀਦਾ ਹੈ, ਤਾਂ ਹੀ ਸਬਰ ਸੰਤੋਖ ਆਊਗਾ।
ਹਾਂਜੀ ਹਾਂਜੀ ਹਾਂ। ਹਾਂਜੀ ਹਾਂਜੀ।
ਤਾਂ ਤੁਸੀਂ ਸਮਝ ਗਏ ਜੀ ਬਾਪੂ ਜੀ ਦੀਆਂ ਗੱਲਾਂ ਸਾਰੀਆਂ। ਕਮੈਂਟ ਕਰਕੇ ਟਿੱਪਣੀ ਜ਼ਰੂਰ ਕਰਿਓ। ਮੈਂ Balle Balle Films and Records ਤੋਂ ਰਜੇਸ਼ ਚੋਪੜਾ, ਮੈਨੂੰ ਦਿਓ ਇਜਾਜ਼ਤ। ਫਿਰ ਇਸੇ ਤਰ੍ਹਾਂ ਦਾ ਵਲੌਗ ਲੈ ਕੇ ਤੁਹਾਡੇ ਨਾਲ ਕੋਈ ਨਾ ਕੋਈ ਸਾਂਝ ਪਾਵਾਂਗੇ। ਇਸ ਤਰ੍ਹਾਂ ਦੀਆਂ ਸ਼ਖਸੀਅਤਾਂ ਨੂੰ, ਇਸ ਤਰ੍ਹਾਂ ਦੀਆਂ ਰੂਹਾਂ ਨੂੰ ਤੁਹਾਡੇ ਰੂਬਰੂ ਕਰਾਉਂਦੇ ਰਹਾਂਗੇ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।